ਆਪ ਪਾਰਟੀ ਦੇ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਆਪਣੇ ਸਾਥੀਆਂ ਸਹਿਤ ਬਾਬਾ ਸਾਹਿਬ ਜੀ ਦੇ ਬੁੱਤ ਤੇ ਫੁੱਲ ਮਾਲਾਵਾਂ ਪਾਉਣ ਲਈ ਪੁੱਜੇ ਤੇ ਉਹਨਾਂ ਨੂੰ ਦੇਸ਼ ਅਤੇ ਕੌਮ ਦਾ ਮਹਾਨ ਹੀਰਾ ਦੱਸਿਆ ਤੇ ਲੋਕਾਂ ਨੂੰ ਉਹਨਾਂ ਵੱਲੋਂ ਦਰਸਾਏ ਮਾਰਗ ਤੇ ਚੱਲਣ ਲਈ ਅਪੀਲ ਕੀਤੀ। ਕੈਮਰਾਮੈਨ ਵਿਜੈਮਾਨ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਡਾਵਰ ਸਾਹਿਬ ਹੋ ਜਾਓ। ਇੱਕ ਮਿੰਟ ਜੀ। ਬਸ।
ਅੱਜ ਬਹੁਤ ਹੀ ਵੱਡਾ ਦਿਨ ਆ। ਸਾਡੀ ਕੌਮ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਵਸ ਜਿਹੜਾ ਹੈਗਾ, ਬਹੁਤ ਹੀ ਸ਼ਰਧਾ ਪੂਰਵਕ ਜਿਹੜਾ ਅਸੀਂ ਮਨਾ ਰਹੇ ਹਾਂ। ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਸਾਰੇ ਜਿਹੜੇ ਆ ਅੱਜ ਬਾਬਾ ਸਾਹਿਬ ਦੇ ਨਤਮਸਤਕ ਹੋ ਕੇ ਜਿਹੜਾ ਹੈਗਾ ਬਾਬਾ ਸਾਹਿਬ ਤੋਂ ਜਿਹੜਾ ਹੈਗਾ ਓਟ ਆਸਰਾ ਲਿਆ ਹੈਗਾ। ਬਾਬਾ ਸਾਹਿਬ ਨੇ, ਤੁਹਾਨੂੰ ਪਤਾ ਹੈ ਕਿ ਸਮੁੱਚੇ ਸੰਸਾਰ ਦੇ ਵਿੱਚ ਇੱਕ ਵਧੀਆ ਭਾਰਤੀ ਸੰਵਿਧਾਨ ਦੇ ਕੇ ਜਿਹੜਾ ਹੈਗਾ ਆ ਇੱਕ ਆਪਣਾ ਵਿਲੱਖਣ ਅਮਿੱਟ ਛਾਪ ਜਿਹੜੀ ਸੀ ਉਹ ਛੱਡੀ ਸੀ। ਔਰ ਉਸ ਵਕਤ ਜਦੋਂ ਬਾਬਾ ਸਾਹਿਬ ਨੇ ਇਹ ਸੰਘਰਸ਼ ਜਿਹੜਾ ਸੀਗਾ ਸਾਰੇ ਮਜ਼ਲੂਮਾਂ ਲਈ, ਸਾਰੇ ਵਸਨੀਕਾਂ ਲਈ ਕੀਤਾ ਸੀ, ਉਸ ਵਕਤ ਛੂਤ ਛਾਤ ਦਾ ਬਹੁਤ ਹੀ ਵੱਡਾ ਬੋਲਬਾਲਾ ਸੀ। ਔਰ ਬਾਬਾ ਸਾਹਿਬ ਨੇ ਉਸ ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ, ਇੱਥੋਂ ਤੱਕ ਉਸ ਵਕਤ ਔਰਤਾਂ ਦਾ ਵੀ ਸਨਮਾਨ ਨਹੀਂ ਸੀ ਹੁੰਦਾ, ਔਰਤਾਂ ਨੂੰ ਬਰਾਬਰ ਦੇ ਅਧਿਕਾਰ ਲਿਆ ਕੇ ਜਿਹੜਾ ਸੀ ਉਹ ਸੰਵਿਧਾਨ ਦੇ ਵਿੱਚ ਦੱਸਿਆ ਹੈਗਾ। ਜੇ ਅੱਜ ਅਸੀਂ ਇੱਥੇ ਖੜ੍ਹੇ ਆ, ਜਿੰਨੇ ਵੀ ਸਾਧ ਸੰਗਤ ਸਾਰੀ ਖੜ੍ਹੀ ਆ, ਤਾਂ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ ਹੀ ਖੜ੍ਹੇ ਆ। ਔਰ ਮੈਂ ਅੱਜ ਦੇ ਉਹਨਾਂ ਦੇ ਜਨਮ ਦਿਵਸ ਤੇ ਮੈਂ ਸਮੂਹ ਸਾਧ ਸੰਗਤ ਨੂੰ, ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ ਆ ਔਰ ਹਲਕਾ ਵਿਧਾਨ ਸਭਾ ਫਿਲੌਰ ਦੀ ਸਮੁੱਚੀ ਸੰਗਤ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਸੰਗਤ ਨੂੰ ਇੱਕੋ ਇੱਕ ਗੁਜ਼ਾਰਿਸ਼ ਕਰਦਾ ਆ, ਬੇਨਤੀ ਕਰਦਾ ਕਿ ਆਓ ਆਪਾਂ ਉਹਨਾਂ ਦੀਆਂ ਸਿੱਖਿਆਵਾਂ ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਮਨੁੱਖਤਾ ਤੇ ਮਾਨਵਤਾ ਦੀ ਜਿਹੜੀ ਹੈਗੀ ਆ ਉਹ ਸੇਵਾ ਦੀ ਗੱਲ ਕਰੀਏ, ਇੱਕ ਸੈਕੂਲਰ ਸੋਚ ਤੇ ਜਿਹੜਾ ਹੈਗਾ ਉਹ ਕੰਮ ਕਰੀਏ। ਆ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਸੀ ਕਿ ਜਿਹੜੇ ਸਮਾਜ ਦੇ ਵਿੱਚ ਵੰਡੀਆਂ ਪਾਉਣ ਵਾਲੇ ਲੋਕ ਨੇ, ਜਿਨ੍ਹਾਂ ਨੇ ਬਾਹਰ ਵਿਦੇਸ਼ਾਂ ਦੀ ਧਰਤੀ ਵਿੱਚ ਬੈਠ ਕੇ ਜਿਹੜਾ ਹੈਗਾ ਬਾਬਾ ਸਾਹਿਬ ਦੇ ਲਈ ਬਹੁਤ ਹੀ ਭੱਦੀ ਸ਼ਬਦਾਵਲੀ, ਬਹੁਤ ਹੀ ਅਪਮਾਨਜਨਕ ਸ਼ਬਦ ਜਿਹੜੇ ਬੋਲੇ ਸੀ, ਅਸੀਂ ਉਹਦਾ ਖੰਡਨ ਕਰਦੇ ਹਾਂ, ਪੁਰਜ਼ੋਰ ਵਿਰੋਧ ਕਰਦੇ ਹਾਂ। ਅਸੀਂ ਉਹਨਾਂ ਤਾਕਤਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਤੁਸੀਂ ਆ ਕੇ ਇੱਥੇ ਜਿਹੜਾ ਹੈਗਾ ਜਿਹੜਾ ਆਣ ਕੇ ਦੇਖੋ, ਫਿਰ ਤੁਹਾਨੂੰ ਜਿਹੜਾ ਹੈਗਾ ਪਤਾ ਲੱਗੇਗਾ। ਸੋ ਮੈਂ ਸਾਰੀ ਕੌਮ ਨੂੰ ਜਿਹੜਾ ਹੈਗਾ ਅੱਜ ਦੇ ਦਿਵਸ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਔਰ ਆਸ ਕਰਦਾ ਹਾਂ ਕਿ ਉਹਨਾਂ ਦੇ ਪਾਏ ਪੂਰਨੇ ਤੇ ਚੱਲ ਕੇ ਆਪਣਾ ਵੀ ਜੀਵਨ ਸਫਲ ਕਰਾਂਗੇ ਔਰ ਸਮਾਜ ਦੀ ਵੀ ਸੇਵਾ ਕਰਾਂਗੇ। ਧੰਨਵਾਦ।